ਕਿ ਸਾਰੀ ਦੁਨੀਆ ਦੇ ਵਿੱਚ ਅੱਜ ਪੰਜਾਬ ਦੇ ਲੋਕਾਂ ਦੀ ਹਾਹਾਕਾਰ ਜਿਹੜੀ ਹੈ ਉਹ ਪਹੁੰਚ ਰਹੀ ਹੈ। ਕਿਸੇ ਪਾਸੇ ਤੋਂ ਵੇਖ ਲਓ। ਔਰ ਦੁੱਖ ਦੀ ਗੱਲ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਿਨ ਰਾਤ ਜਦੋਂ ਬੋਲਦੇ ਸਟੇਜਾਂ ਤੇ, ਉਦੋਂ ਬਸ ਇੱਕੋ ਗੱਲ ਰੱਟ ਲਾਈ ਹੁੰਦੀ ਹੈ ਕਿ ਅਸੀਂ ਸੱਤਰ ਸਾਲ ਦਾ ਪੰਜਾਬ ਦਾ ਨਮੂਨਾ ਬਦਲ ਕੇ ਰੱਖ ਦਿੱਤਾ। ਤੇ ਜਦੋਂ ਕਿਹਾ ਗਿਆ ਸੀਗਾ ਵੀ ਅਸੀਂ ਤੇ ਇੱਥੇ ਕਰਪਸ਼ਨ ਖਤਮ ਕਰ ਦਿਆਂਗੇ, ਅੱਜ ਮੇਰਾ ਖਿਆਲ ਹੈ ਕੱਲੇ ਕੱਲੇ ਦਫ਼ਤਰ 'ਚ ਚਲੇ ਜਾਓ, ਅਸ ਤਹਿਸੀਲਦਾਰਾਂ ਦੇ ਚਲੇ ਜਾਓ, ਦੂਰ ਕੀ ਜਾਣਾ, ਥਾਣੇ ਤੇ ਤਹਿਸੀਲਦਾਰਾਂ ਤੱਕ, ਜਿਹੜਾ ਕੋਈ ਕਿਤੇ ਦੋ ਹਜ਼ਾਰ ਰੁਪਇਆ ਤਿੰਨ ਹਜ਼ਾਰ ਖਰਚਾ ਲੈਂਦਾ ਹੋਏਗਾ, ਅੱਜ ਸੱਠ ਸੱਠ ਹਜ਼ਾਰ ਰੁਪਇਆ ਇੱਕ ਇੱਕ ਰਜਿਸਟਰੀ ਦਾ ਖਰਚਾ ਲੈ ਰਿਹਾ। ਕਿਉਂ? ਕਿਉਂਕਿ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਰਹਿ ਗਿਆ। ਆਹ ਤਾਂ ਇਮਾਨਦਾਰ ਜੋ ਹੋਏ, ਕੱਟੜ ਇਮਾਨਦਾਰ ਜੋ ਹੋਏ। ਲੋਕਾਂ 'ਚ ਇਹ ਗੱਲ ਫੈਲਾਈ ਗਈ ਹੈ ਕਿ ਕੇਜਰੀ ਦੀ ਸਰਕਾਰ, ਕੇਜਰੀਵਾਲ ਦੀ ਸਰਕਾਰ ਕੱਟੜ ਇਮਾਨਦਾਰ ਸਰਕਾਰ ਰਹੇਗੀ। ਔਰ ਅੱਜ ਕੱਲਾ ਕੱਲਾ ਵਰਕਰ ਵੀ ਜਿਹੜਾ ਨਾ ਜੀ, ਉਹ ਸਾਰੀ ਕਰਪਸ਼ਨ ਕਰਕੇ ਆਪਣੇ ਘਰ ਭਰਨ ਤੇ ਲੱਗਾ ਹੋਇਆ। ਜੇ ਅੱਜ ਮਹਿੰਗਾਈ ਦੀ ਗੱਲ ਕਰ ਲਈਏ, ਪਹਿਲਾਂ ਹੀ ਬੜਾ ਵੱਡੇ ਬੋਝ ਪਾਏ ਹੈ ਇਸ ਪੰਜਾਬ ਦੇ ਲੋਕਾਂ ਦੇ ਉੱਤੇ। ਇਜਲਾਸ ਹੋਇਆ, ਚਾਰ ਦਿਨ ਦਾ ਇਜਲਾਸ ਹੋਇਆ, ਉਸ ਇਜਲਾਸ ਵਿੱਚ ਕਿਸੇ ਨੂੰ ਮੂੰਹ ਖੋਲਣ ਦੀ ਇਜਾਜ਼ਤ ਨਹੀਂ ਹੁੰਦੀ, ਆਪੇ ਘੋੜੀਆਂ ਗਾ ਕੇ ਆ ਜਾਂਦੇ। ਜੇ ਕੋਈ ਬੋਲਦਾ ਤੇ ਉਹਨਾਂ ਨੂੰ ਨਾ ਸੁਣਾਉਣ ਦਿੱਤਾ ਜਾਂਦਾ ਤੇ ਨਾ ਉਹਨਾਂ ਨੂੰ ਬਾਹਰ ਕਿਸੇ ਨੂੰ ਗੱਲ ਕਰਨ ਦਿੱਤੀ ਜਾਂਦੀ। ਤੁਸੀਂ ਇਹ ਦੇਖੋ ਕਿ ਇਜਲਾਸ ਖਤਮ ਹੋ ਗਿਆ, ਇਹ ਚੀਜ਼ਾਂ ਇਜਲਾਸ ਵਿੱਚ ਡਿਸਕਸ ਹੁੰਦੀਆਂ ਹੁੰਦੀਆਂ ਕਿ ਅਸੀਂ ਕੋਈ ਬੋਝ ਪਾਉਣਾ ਸਰਕਾਰ ਲੋਕਾਂ ਤੇ ਕਿ ਨਹੀਂ ਪਾਉਣਾ, ਅਸੀਂ ਟੈਕਸ ਲਾਉਣਾ ਕਿ ਨਹੀਂ ਲਾਉਣਾ, ਸਬਸਿਡੀ ਖਤਮ ਕਰਨੀ ਕਿ ਨਹੀਂ ਕਰਨੀ, ਅਸੀਂ ਡੀਜ਼ਲ ਦਾ ਭਾਅ ਵਧਾਉਣਾ ਹੈ, ਅਸੀਂ ਪੈਟਰੋਲ ਦਾ ਭਾਅ ਵਧਾਉਣਾ ਹੈ, ਕਿੰਨਾ ਵਧਾਉਣਾ, ਇਹ ਹਮੇਸ਼ਾ ਵਿਧਾਨ ਸਭਾ ਦੇ ਵਿੱਚ ਗੱਲ ਆਉਂਦੀ ਹੈ। ਤੇ ਵਿਧਾਨ ਸਭਾ ਦਾ ਜਿੱਦਣ ਇਜਲਾਸ ਖਤਮ ਹੋਇਆ, ਉਦੋਂ ਰਾਤ ਨੂੰ ਚੋਰ ਮੋਰੀ ਰਾਹੀਂ ਡੀਜ਼ਲ ਦੇ ਉੱਤੇ ਬਾਨਵੇਂ ਪੈਸੇ ਦਾ ਵਾਧਾ ਔਰ ਪੈਟਰੋਲ ਦੇ ਉੱਤੇ ਬਾਹਠ ਪੈਸੇ ਦਾ ਵਾਧਾ। ਹੁਣ ਤੁਸੀਂ ਇਹ ਦੱਸੋ ਕਿ ਜਿਹੜਾ ਸਾਡਾ ਅੱਜ ਤੇਲ ਤੇ ਪੈਟਰੋਲ ਦਾ ਵਾਧਾ ਹੋਇਆ, ਇਹ ਕਿੰਨਾ ਕਚੂਮਰ ਨਿਕਲੇਗਾ? ਤੇ ਸੱਤ ਕਿਲੋ ਵਾਟ ਜਿਹੜੀ ਬਿਜਲੀ ਹੈ, ਉੱਥੇ ਤੱਕ ਤਿੰਨ ਰੁਪਏ ਸਬਸਿਡੀ ਮਿਲਦੀ ਹੁੰਦੀ ਸੀ, ਉਹ ਤਿੰਨ ਰੁਪਏ ਦੀ ਸਬਸਿਡੀ ਬੰਦ। ਜੇ ਇਹਦੇ ਨਾਲ ਇਸ ਤੋਂ ਇਸ ਫੈਸਲੇ ਦੇ ਨਾਲ ਚੌਵੀ ਸੌ ਕਰੋੜ ਰੁਪਏ ਦਾ ਬੋਝ ਪੈਣਾ ਪੰਜਾਬ ਦੇ ਲੋਕਾਂ ਤੇ, ਜੇਬਾਂ ਖਾਲੀ, ਕੋਈ ਤਨਖਾਹਾਂ ਵੀ ਦੇਣ ਵਾਸਤੇ ਅੱਜ ਪਹਿਲੀ ਵਾਰੀ ਅਸੀਂ ਦੇਖਿਆ ਕਿ ਇਸ ਸਰਕਾਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਵੀ ਤਨਖਾਹ ਜਿਹੜੀ ਹੈ ਉਹ ਪੱਚੀ ਪੱਚੀ ਤੀਹ ਤੀਹ ਦਿਨ ਜਿਹੜੀ ਉਹ ਲੇਟ ਹੁੰਦੀ, ਕਦੀ ਪੁਲਿਸ ਦੀ ਲੇਟ ਨਹੀਂ ਕਦੀ ਹੋਈ। ਸੋ ਅੱਗੇ ਜਾ ਕੇ ਦੇਖੀਏ ਤੇ ਜਿਹੜਾ ਆ ਬੋਝ ਹੈ ਇਹਨੂੰ ਤੁਰੰਤ ਨੂੰ ਵਾਪਸ ਲੈਣਾ ਚਾਹੀਦਾ, ਕਿਉਂਕਿ ਇੰਨਾ ਚੋਰ ਮੋਰੀ ਰਾਹੀਂ ਬੋਝ ਪਾਉਣਾ ਔਰ ਲੋਕਾਂ ਦੇ ਉੱਤੇ ਐਡਾ ਕਚੂਮਰ ਕੱਢਣਾ, ਟਰਾਂਸਪੋਰਟ ਦੇ ਉੱਤੇ ਕਿੰਨਾ ਬੋਝ ਪਿਆ। ਡੀਜ਼ਲ ਮਹਿੰਗਾ ਹੋਏਗਾ, ਕੁਦਰਤੀ ਹੈ ਬੱਸਾਂ ਦੇ ਕਿਰਾਏ ਵਧਣਗੇ। ਜਿਹੜਾ ਬੰਦਾ ਪੰਦਰਾਂ ਰੁਪਏ ਦਾ ਕਿਰਾਇਆ ਦਿੰਦਾ, ਅੱਜ ਉਹਨੂੰ ਵੀਹ ਰੁਪਇਆ ਕਿਰਾਇਆ ਦੇਣਾ ਪਏਗਾ।
ਇੰਨਾ ਸਿੱਧਾ ਹੀ ਗਰੀਬਾਂ ਤੇ, ਮਜ਼ਦੂਰਾਂ ਤੇ, ਮੁਲਾਜ਼ਮਾਂ ਤੇ, ਜ਼ਿਆਦਾ ਤੇ ਇਹੀ ਬੱਸਾਂ ਤੇ ਚੜ੍ਹਦੇ ਨੇ ਲੋਕ, ਜਿਨ੍ਹਾਂ ਲੋਕਾਂ ਦੇ ਤੇ ਪੈਟਰੋਲ ਚਲਾਉਣ ਵਾਲਿਆਂ ਦੇ ਉੱਤੇ ਕਿੱਡਾ ਵੱਡਾ ਬੋਝ ਹੈ। ਦੂਜੀ ਗੱਲ ਹੈਗੀ ਹੈ ਕਿ ਇਹਦਾ ਜਿਹੜਾ ਬੋਝ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਕਰਦੀ ਹਾਂ ਕਿ ਨੇੜੇ ਦੇ ਜਿਹੜੇ ਹਮੇਸ਼ਾ ਜਦੋਂ ਕਦੇ ਕੀਮਤਾਂ ਵਧਾਈ ਦੀਆਂ, ਉਹ ਨਾਲ ਦੀਆਂ ਸਟੇਟਾਂ ਨੂੰ ਦੇਖਿਆ ਜਾਂਦਾ ਹੈ ਕਿ ਹਿਮਾਚਲ ਦਾ ਰੇਟ ਕੀ ਹੈ, ਜੰਮੂ ਕਸ਼ਮੀਰ ਦਾ ਰੇਟ ਕੀ ਹੈ, ਚੰਡੀਗੜ੍ਹ ਦਾ ਰੇਟ ਕੀ ਹੈ, ਜਾਂ ਰਾਜਸਥਾਨ ਇਹਦੇ ਨੇੜੇ ਹਰਿਆਣੇ ਦਾ ਰੇਟ ਕੀ ਹੈ। ਤੇ ਤੁਸੀਂ ਹੈਰਾਨ ਹੋਵੋਗੇ ਕਿ ਜੰਮੂ ਕਸ਼ਮੀਰ ਨਾਲੋਂ ਜਿਹੜਾ ਗੁਆਂਢੀ ਸੂਬਾ ਪੈਟਰੋਲ ਦਾ ਜਿਹੜਾ ਫਰਕ ਹੈ, ਉਹ ਜੰਮੂ ਕਸ਼ਮੀਰ ਦਾ ਇੱਕ ਰੁਪਏ ਸੱਠ ਪੈਸੇ ਦਾ ਫਰਕ, ਹਰਿਆਣੇ ਦਾ ਇੱਕ ਰੁਪਏ ਪਚਾਨਵੇਂ ਪੈਸੇ ਦਾ ਫਰਕ, ਹਿਮਾਚਲ ਤੋਂ ਦੋ ਰੁਪਏ ਪੈਂਤੀ ਪੈਸੇ ਦਾ ਫਰਕ, ਚੰਡੀਗੜ੍ਹ ਤੋਂ ਤਿੰਨ ਰੁਪਏ ਦਾ ਫਰਕ। ਇਹ ਤੇ ਪੈਟਰੋਲ ਤੇ। ਡੀਜ਼ਲ ਤੇ ਵੇਖੋ ਤੁਸੀਂ, ਹਿਮਾਚਲ ਤੋਂ ਇੱਕ ਰੁਪਏ ਬਤਾਲੀ ਪੈਸੇ ਦਾ ਫਰਕ, ਜੰਮੂ ਕਸ਼ਮੀਰ ਤੋਂ ਚਾਰ ਰੁਪਏ ਉਨਤਾਲੀ ਪੈਸੇ ਦਾ ਫਰਕ। ਆ ਨਾਲ ਲੱਗਦਾ ਜੰਮੂ ਸਾਡੇ ਇੱਥੇ ਕਠੂਏ ਤੋਂ ਲੈ ਕੇ। ਚੰਡੀਗੜ੍ਹ ਦੇ ਵਿੱਚੋਂ ਪੰਜ ਰੁਪਏ ਸੱਠ ਪੈਸੇ ਦਾ ਫਰਕ। ਤੁਸੀਂ ਇਹ ਦੇਖੋ, ਪੈਟਰੋਲ ਦਾ, ਡੀਜ਼ਲ ਦਾ ਪੰਜ ਰੁਪਏ ਸੱਠ ਪੈਸੇ ਦਾ ਚੰਡੀਗੜ੍ਹ ਤੋਂ ਫਰਕ। ਹੁਣ ਜਿਹੜੀਆਂ ਸਾਡੀ ਸਟੇਟ ਦੇ ਵਿੱਚੋਂ ਜਿਹੜਾ ਸਾਡੇ ਨਾਲ ਲੱਗਦੀ ਸਟੇਟ ਹੈ, ਹਰਿਆਣਾ ਕਿੱਡੀ ਕੁ ਦੂਰ ਹੈ ਜੀ, ਚੰਡੀਗੜ੍ਹ ਕਿੱਡੀ ਕੁ ਦੂਰ ਹੈ। ਰੋਜ਼ ਲੋਕੀ ਚੰਡੀਗੜ੍ਹ ਜਾਂਦੇ ਹੈ, ਰੋਜ਼ ਮੋਹਾਲੀ ਦੇ ਲੋਕ ਜਾਂਦੇ ਹੈ, ਉਹ ਲੋਕ ਉੱਥੋਂ ਭਰਾ ਕੇ ਲਿਆਉਣਗੇ। ਸਭ ਤੋਂ ਮਾੜੀ ਗੱਲ ਹੈ, ਬਲੈਕ ਹੋਏਗੀ, ਉਹ ਲੈ ਕੇ ਆਉਣਗੇ ਉੱਥੋਂ ਔਰ ਉੱਥੋਂ ਲਿਆ ਕੇ ਮਹਿੰਗਾ ਵੇਚਣਗੇ। ਸੋ ਇਹ ਨੁਕਸਾਨ ਕਿਹਦਾ? ਸਟੇਟ ਦੀ ਇਕਨੋਮੀ ਤੇ ਵੀ ਨੁਕਸਾਨ ਹੈ, ਸਟੇਟ ਨੂੰ ਘਾਟੇ ਵਿੱਚ ਜਾਏਗੀ। ਤੇ ਅੱਜ ਸਰਕਾਰ ਨੇ ਜੋ ਐਡਵਰਟਾਈਜ਼ਮੈਂਟ ਵੀ ਕਰਨੀ ਹੋਵੇ ਤੇ ਬਾਹਰਲੇ ਸੂਬਿਆਂ ਦੀ ਐਡਵਰਟਾਈਜ਼ ਦੇ ਸਾਢੇ ਸੱਤ ਸੌ ਕਰੋੜ ਰੁਪਈਆ ਬਾਹਰਲੇ ਸੂਬਿਆਂ ਦੀ ਐਡਵਰਟਾਈਜ਼ ਕਰਨ ਵਾਸਤੇ ਲਾਈ ਜਾਂਦੀ ਸਰਕਾਰ ਲਗਾਤਾਰ। ਕਿੰਨਾ ਵੱਡਾ ਬੋਝ ਹੈ ਜੀ। ਕੀ ਲੋੜ ਹਰਿਆਣੇ ਦੀ ਹੁਣ ਚੋਣ ਆਈ ਹੈ, ਸਾਰੀ ਐਡਵਰਟਾਈਜ਼ਮੈਂਟ ਇੱਥੋਂ ਚੱਲਣੀ, ਸਾਰਾ ਖਰਚਾ ਇੱਥੋਂ ਚੱਲਣਾ। ਮੈਂ ਕਹਿੰਦੀ ਕਿਸੇ ਨੇ ਵੀ ਜਾਣਾ ਹੋਵੇ ਤੇ ਜਹਾਜ਼ ਇੱਥੋਂ ਹੀ ਜਾਣਾ ਸਾਡਾ। ਸੋ ਇਹ ਸਾਰੇ ਖਰਚੇ ਬੰਦ ਕਰਨੇ ਚਾਹੀਦੇ ਆ ਤਾਂ ਜੋ ਪੰਜਾਬ ਦੇ ਲੋਕਾਂ ਦਾ ਜਿਹੜਾ ਕਚੂਮਰ ਨਿਕਲਿਆ। ਅੱਜ ਆਰਡੀਐਫ ਸੈਂਟਰ ਸਰਕਾਰ ਨੇ ਬੰਦ ਕੀਤਾ ਹੋਇਆ। ਹੈਲਥ ਦੇ ਜਿਹੜੇ ਸਾਡੇ ਸਿਹਤ ਵਿਭਾਗ ਦੇ ਫੰਡ ਸੀ, ਉਹ ਬੰਦ ਪਏ ਆ। ਕਾਰਨ ਕੀ ਹੈ? ਨਲਾਇਕੀ ਸਰਕਾਰ ਦੀ। ਕਿਉਂਕਿ ਜੇ ਸਰਕਾਰ ਨਲਾਇਕ ਨਾ ਹੁੰਦੀ ਤੇ ਜਿਹੜੇ ਸਾਡੇ ਸੁਵਿਧਾ ਕੇਂਦਰ ਬਣੇ ਸੀ, ਸਾਂਝ ਕੇਂਦਰ ਬਣੇ ਸੀ, ਉਹਨਾਂ ਨੂੰ ਬੰਦ ਕਰਕੇ ਆਮ ਆਦਮੀ ਕਲੀਨਿਕ ਨਾ ਬਣਾਉਂਦੇ। ਬਣਾਉਣਾ ਚਾਹੀਦਾ ਸੀਗਾ ਹਸਪਤਾਲ। ਹਸਪਤਾਲ, ਵੱਡੇ ਹਸਪਤਾਲ ਨੂੰ ਸਾਡੇ ਕੋਲ ਬਣੇ ਆ, ਲੋਕਾਂ ਨੇ ਨਵੇਂ ਮੰਗੇ ਹੀ ਨਹੀਂ। ਸਬ ਡਿਵੀਜ਼ਨਲ ਹਸਪਤਾਲ ਬਣੇ ਹੈ, ਸਾਡੇ ਕੋਲ ਪ੍ਰਾਇਮਰੀ ਹੈਲਥ ਸੈਂਟਰ ਬਣੇ ਹੈ, ਸੀਐਚਸੀ ਬਣੇ ਹੈ, ਸਿਵਲ ਹਸਪਤਾਲ ਬਣੇ ਹੈ। ਉਹਨਾਂ ਨੂੰ ਸਟਰੋਂਗ ਕਰੋ, ਉੱਥੇ ਪੂਰੇ ਡਾਕਟਰ ਦਿਓ, ਉੱਥੇ ਪੂਰੀ ਮਸ਼ੀਨਰੀ ਦਿਓ, ਉੱਥੇ ਪੂਰੀ ਦਵਾਈ ਦਿਓ। ਹਰ ਚੀਜ਼ ਬੰਦ, ਕੋਈ ਡਾਕਟਰ ਨਹੀਂ, ਕੋਈ ਮਸ਼ੀਨਰੀ ਨਹੀਂ, ਕੋਈ ਕਿਸੇ ਨੂੰ ਕਿਸੇ ਕਿਸਮ ਦੀ ਫੈਸਿਲਿਟੀ ਨਹੀਂ, ਤੇ ਲੋਕ ਜਿਹੜੇ ਹੈ ਉੱਥੇ ਕਰਾ ਰਹੇ ਹੈ। ਤੇ ਆਮ ਆਦਮੀ ਕਲੀਨਿਕ ਖੋਲ ਕੇ ਸਾਰੇ ਠੱਪ ਕਰਕੇ ਰੱਖ ਦਿੱਤੇ। ਉੱਥੇ ਕੀ ਫਾਇਦਾ ਜੀ? ਕੋਈ ਸਿਰ ਦਰਦ ਦੀ ਗੋਲੀ ਦੇ ਦੇਗਾ, ਕੋਈ ਜ਼ੁਕਾਮ ਦੀ ਗੋਲੀ ਦੇ ਦੇਗਾ, ਕੋਈ ਪੇਟ ਦਰਦ ਦੀ ਗੋਲੀ ਦੇ ਦੇਗਾ। ਇਹ ਗੱਲਾਂ ਕੋਈ ਕਰਨ ਵਾਲੀਆਂ? ਸਿਰਫ ਇੱਕ ਫੋਟੋ ਲਾਉਣੀ ਸੀ ਤੇ ਬਣੀ ਵੀ ਬਿਲਡਿੰਗ ਪਹਿਲਾਂ ਦੀ, ਨਵੀਆਂ ਬਿਲਡਿੰਗਾਂ ਨਹੀਂ ਬਣਾਈਆਂ, ਪੋਚੇ ਮਾਰ ਕੇ ਉੱਥੇ ਫੋਟੋ ਲਾ ਦਿੱਤੀ। ਸੋ ਇਹ ਸਾਰੇ ਲੋਕਾਂ ਦੇ ਵਿੱਚ ਡਰਾਮੇ ਜਿਹੜੇ ਹੈ, ਦੁਨੀਆ ਅੱਜ ਪੰਜਾਬ ਦੀ ਸਮਝਦੀ ਹੈ।
ਔਰ ਲੋਕ ਜਿਹੜੇ ਹੈ, ਸਾਰੇ ਮੁਲਾਜ਼ਮ, ਸਾਰੇ ਮਜ਼ਦੂਰ, ਸਾਰੇ ਆਹ ਕਿਸਾਨਾਂ ਦਾ ਤੁਸੀਂ ਦੇਖ ਲਓ, ਕਿਸਾਨਾਂ ਦੇ ਨਾਲ ਇੰਨਾ ਧੋਖਾ ਕਰ ਰਹੇ ਹੈ ਵੀ ਉੱਥੇ ਜਾ ਕੇ ਤੇ ਬੜੀਆਂ ਮੀਟਿੰਗਾਂ ਕਰਨਗੇ, ਬਾਅਦ ਚ ਦੇਣਾ ਕੱਖ ਨਹੀਂ। ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ, ਹੁਣ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ? ਪੰਜਾਬ ਸਰਕਾਰ ਚਾਹੇ ਤੇ ਨਾਲ ਲੱਗ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉੱਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ। ਸੋ ਇਹ ਐਨਐਸਏ ਗਲਤ ਲੱਗੀ, ਉਹਦੇ ਵਿੱਚ ਹੀ ਸੀਗੀ ਸਰਕਾਰ। ਜਦੋਂ ਐਨਐਸਏ ਸਾਡੇ ਬੰਦਿਆਂ ਦੇ ਉੱਤੇ, ਨੌਜਵਾਨਾਂ ਤੇ ਲੱਗੀ ਹੈ, ਉਹ ਐਨਐਸਏ ਹਟਵਾਉਣ ਨਾਲ ਇੰਨਾ ਧੋਖਾ ਕਰ ਰਹੇ ਹੈ ਵੀ ਉੱਥੇ ਜਾ ਕੇ ਤੇ ਬੜੀਆਂ ਮੀਟਿੰਗਾਂ ਕਰਨਗੇ, ਬਾਅਦ ਚ ਦੇਣਾ ਕੱਖ ਨਹੀਂ। ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ, ਹੁਣ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ? ਪੰਜਾਬ ਸਰਕਾਰ ਚਾਹੇ ਤੇ ਨਾਲ ਲੱਗ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉੱਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ। ਸੋ ਇਹ ਐਨਐਸਏ ਗਲਤ ਲੱਗੀ, ਉਹਦੇ ਵਿੱਚ ਹੀ ਸੀਗੀ ਸਰਕਾਰ। ਜਦੋਂ ਐਨਐਸਏ ਸਾਡੇ ਬੰਦਿਆਂ ਦੇ ਉੱਤੇ, ਨੌਜਵਾਨਾਂ ਤੇ ਲੱਗੀ ਹੈ, ਉਹ ਐਨਐਸਏ ਹਟਵਾਉਣ ਦੀ ਜ਼ਿੰਮੇਵਾਰੀ ਕਿਹਦੀ ਹੈ? ਇਹ ਨੂੰ ਦੱਸਣਾ ਚਾਹੀਦਾ ਕਿ ਐਨਐਸਏ ਜਿਹੜੀ ਹੈ ਨੌਜਵਾਨਾਂ ਤੇ ਲੱਗੀ ਹੈ, ਕਿੱਥੇ ਡਿਬਰੂਗੜ੍ਹ ਜਾ ਕੇ ਸੁੱਟੇ ਹੋਏ ਹੈ, ਉਹਨਾਂ ਨੂੰ ਆਪਣੀ ਸਟੇਟ 'ਚ ਨਹੀਂ ਲਿਆਇਆ ਜਾ ਸਕਦਾ? ਜੇ ਸਟੇਟ 'ਚ ਨਹੀਂ ਤੇ ਗੁਆਂਢੀ ਸਟੇਟ 'ਚ ਲਿਆਉਣ। ਸੋ ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਦੇ ਢਿੱਡ ਵਿੱਚ ਨੇ। ਸਿਰਫ ਬੋਲਦੇ ਕਿਉਂ ਨਹੀਂ? ਸਰਕਾਰ ਕਰਕੇ ਕਈ ਨੌਜਵਾਨ ਵਿਚਾਰੇ ਉਹਨਾਂ ਦਾ ਨੁਕਸਾਨ ਕਰ ਦਿੰਦੇ ਹੈ, ਕੋਈ ਝੂਠੇ ਪਰਚੇ ਪਾ ਦਿੰਦੇ ਹੈ, ਕੋਈ ਐਸੀ ਲੜਾਈਆਂ ਝਗੜੇ ਰੋਜ਼ ਦੇ ਰੋਜ਼ ਗੋਲੀ ਚੱਲਦੀ, ਘਰਾਂ 'ਚ ਆ ਕੇ ਲੋਕਾਂ ਨੂੰ ਮਾਰੀ ਜਾਂਦੇ, ਘਰਾਂ 'ਚ ਆ ਕੇ। ਇੱਦਾਂ ਦੇ ਹਾਲਾਤ ਕਦੀ ਦੇਖੇ ਨਹੀਂ ਸੀ ਪੰਜਾਬ ਦੇ। ਅੱਜ ਪੰਜਾਬ ਥੋੜ੍ਹਾ ਹੈ, ਇਹ ਤੇ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਮਾੜਾ ਹੋ ਗਿਆ। ਬਿਹਾਰ ਦੀਆਂ ਗੱਲਾਂ ਸੁਣਦੇ ਹੁੰਦੇ ਸੀ ਇਸ ਤਰ੍ਹਾਂ ਦੀਆਂ, ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਹਾਲਾਤ ਜਿਹੜੇ ਆ ਖਰਾਬ ਹੋਏ ਆ। ਸੋ ਮੈਂ ਸਮਝਦੀ, ਨਸ਼ਾ ਕਹਿੰਦੇ ਸੀ ਚੌਵੀ ਘੰਟੇ ਚੁਟਕੀ ਨਾਲ ਬੰਦ ਕਰਾਂਗੇ, ਅੱਜ ਕੀ ਹਾਲ ਪਿਆ?
ਰਿਸ਼ਵਤ ਦਾ ਦੇਖੋ ਜੀ।
ਅੱਜ ਰਿਸ਼ਵਤ, ਨਸ਼ੇ, ਹਰ ਚੀਜ਼ ਜਿਹੜੀ ਹੈ, ਕੀ ਹਾਲ ਪਿਆ?
ਪੇਟੀਐਮ ਕਰਾਈ ਜਾ ਰਹੀ ਰਿਸ਼ਵਤ ਦੀ।
ਦੁੱਖ ਲੱਗਦਾ ਸਾਨੂੰ, ਸ਼ਰਮ ਆਉਂਦੀ। ਮੈਂ ਤੇ ਲਗਾਤਾਰ ਦੋ ਢਾਈ ਸਾਲ ਤੋਂ ਇਸ ਬੋਲੀ ਨਹੀਂ ਬਹੁਤਾ।
ਮੈਂ ਬੋਲਣਾ ਚਾਹੂੰਗਾ।
ਮੈਂ ਇਸ ਕਰਕੇ ਨਹੀਂ ਬੋਲੀ ਕਿ ਚਲੋ ਦੇਖਣਾ ਚਾਹੀਦਾ ਸੀ। ਕਹਿੰਦੇ ਸੀ ਸਾਲ ਦੋ ਸਾਲ ਸਰਕਾਰ ਨੂੰ ਦੇਖਣਾ ਚਾਹੀਦਾ, ਸਾਰੇ ਕਹਿਣ ਲੱਗ ਪਏ ਵੀ ਦੋ ਸਾਲ ਸਰਕਾਰ ਦੇਖੋ। ਹੁਣ ਵੀ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ, ਟ੍ਰੈਫਿਕ ਜਾਮ ਕਰੀਏ ਤੇ ਧਰਨੇ ਲਾਈਏ। ਸਾਰਿਆਂ ਨੇ ਸਲਾਹ ਕੀਤੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਲਹਿਰ ਵੱਲੋਂ ਅਸੀਂ ਇੱਕ ਨਵਾਂ ਯੋਜਨਾ ਬਣਾਈ ਕਿ ਅਸੀਂ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਆਪਣੀ ਆਵਾਜ਼ ਬੁਲੰਦ ਕਰੀਏ, ਲੋਕਾਂ ਤੱਕ ਆਵਾਜ਼ ਪਹੁੰਚਾਈਏ, ਲੋਕਾਂ ਨੂੰ ਸੁਨੇਹਾ ਦਈਏ ਕਿ ਆਓ ਸਾਰੇ ਇਕੱਠੇ ਹੋ ਕੇ ਇਹੋ ਜਿਹੀ ਜਿਹੜੀ ਸਰਕਾਰ ਹੈ ਉਹਨੂੰ ਅਸੀਂ ਆਉਣ ਵਾਲੇ ਸਮੇਂ 'ਚ ਸਬਕ ਸਿਖਾਈਏ।
ਬੀਬੀ ਜੀ, ਅੱਜ ਡੀਸੀ ਸਾਹਿਬ ਕਪੂਰਥਲਾ ਨੂੰ ਤੁਸੀਂ ਮਿਲੇ ਹੋ, ਮੈਮੋਰੰਡਮ ਦਿੱਤਾ ਹੈ, ਕੀ ਅਹ, ਅਹ, ਵਿਸ਼ਵਾਸ ਦਿਲਾਇਆ ਉਹਨਾਂ ਨੇ ਕਿ ਤੁਸੀਂ?
ਜੀ ਜੀ ਦੇਖੋ, ਉਹਨਾਂ ਨੇ ਤਾਂ ਕਿਹਾ, ਇਹਨਾਂ ਮੈਂ ਤੁਹਾਨੂੰ ਦੱਸਾਂ ਜੀ, ਜਿਹੜੇ ਆਫੀਸਰ ਹੁੰਦੇ ਆ ਉਹਨਾਂ ਦੇ ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀਆਂ।
ਜੀ।
ਕਈ ਬੜੇ ਸਿਆਣੇ ਅਫਸਰ ਹੁੰਦੇ ਆ, ਉਹ ਰਾਹ ਵੀ ਕੱਢ ਲੈਂਦੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ, ਗਵਰਨੈਂਸ ਸਾਰੀ ਫੇਲ ਹੋਈ ਪਈ ਹੈ। ਕੋਈ ਦਫ਼ਤਰ ਜਾਵੇ ਕਿਸੇ ਦੀ ਪੁੱਛ ਗਿੱਛ ਨਹੀਂ, ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹਿ ਗਈ। ਸੋ ਅਸੀਂ ਤੇ ਇਸ ਆਸ ਕਰਦੇ ਹਾਂ, ਕਿਹਾ ਤੇ ਹੈ ਉਹਨਾਂ ਨੇ ਮੈਂ ਤੁਹਾਡੀ ਚਿੱਠੀ ਪਹੁੰਚਾ- ਉਹਨਾਂ ਚਿੱਠੀ ਭੇਜਣੀ ਹੈ ਜੀ ਗਵਰਨਰ ਨੂੰ। ਔਰ ਇਹਨਾਂ ਦੇ ਵੱਸ ਦੀ ਕੀ ਗੱਲ ਹੈ ਜੀ? ਸੀਐਮ ਸਾਹਿਬ ਨੇ ਨਾ ਕਦੇ ਐਮਐਲਏ ਨੂੰ ਪੁੱਛਿਆ, ਕਿਸੇ ਮੰਤਰੀਆਂ ਨੂੰ ਨਹੀਂ ਪੁੱਛਿਆ, ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ। ਜਿਹਨਾਂ ਨੇ ਸਲਾਹ ਆਪਣੇ ਵਿਧਾਨਕਾਰਾਂ ਨੇ ਨਹੀਂ ਕਦੀ ਲਈ, ਉਹ ਵੀ ਰੋਂਦੇ ਆ ਜੀ।
ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲਓ ਐਮਐਲਏ ਨੂੰ, ਉਹ ਆਪ ਰੋਂਦੇ ਫਿਰਦੇ ਸਾਰੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ, ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ ਦਸ ਸਾਲ ਪਿੱਛੇ ਫੇਰ ਚਲਾ ਗਿਆ। ਜਿੱਥੇ ਅਸੀਂ ਪਹੁੰਚਾਇਆ ਸੀਗਾ, ਮੇਰੇ ਖਿਆਲ ਨਾਲ ਸਾਰੀਆਂ ਬਿਲਡਿੰਗਾਂ ਅਸੀਂ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਸਰਕਾਰ ਨੇ। ਜਿੰਨੀਆਂ ਬਿਲਡਿੰਗਾਂ ਨਵੀਆਂ ਬਣੀਆਂ, ਜਿੰਨੀਆਂ ਵੱਡੀਆਂ ਮਿੰਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ, ਭਾਵੇਂ ਜੋ ਮਰਜ਼ੀ ਹੋਵੇ, ਅੱਜ ਲੋਕੀ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੀ ਪੰਜਾਬ ਵਾਸੀਆਂ ਨੂੰ ਕਿ ਤਕਲੀਫਾਂ 'ਚ ਅਸੀਂ ਬਹੁਤ ਹੈ, ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਨੂੰ ਯਾਦ ਵੀ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਬਕ ਵੀ ਸਿਖਾਉਣਾ। ਤੇ ਅੱਜ ਤੁਸੀਂ ਜੇ ਥੋੜਾ ਬਹੁਤਾ ਡਰਦਿਆਂ ਮਾਰਿਆ ਕਹਿ ਲਓ ਜਾਂ ਪ੍ਰੈਸ਼ਰ ਥੱਲੇ ਕਹਿ ਲਓ ਜਾਂ ਮਜਬੂਰੀ ਵਿੱਚ ਕਹਿ ਲਓ, ਜਦੋਂ ਅੰਦਰ ਬੈਠ ਜਾਂਦੇ ਹੋ ਤਕਲੀਫ ਸਾਨੂੰ ਵੀ ਹੁੰਦੀ ਹੈ। ਸੋ ਸਾਰੇ ਆਵਾਜ਼ ਬੁਲੰਦ ਕਰਨ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ, ਉਹਨਾਂ ਕਿਹਾ ਕਿ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪਹੁੰਚਾਵਾਂ।
ਤੇ ਬੀਬੀ ਜੀ, ਆਖਰ ਦੇਸ਼ ਦੇ ਵਿੱਚ ਕਿ ਸਿੱਖ ਜਿਹੜੇ ਆ ਇੰਡੀਆ ਦੇ ਵਿੱਚ ਸੁਰੱਖਿਅਤ ਨਹੀਂ ਗੇ, ਕੀ ਕਹੋਗੇ?
ਦੇਖੋ ਜੀ, ਇੱਕ ਗੱਲ ਤੇ ਹੈ ਕਿ ਇਹ ਸੱਚ ਦੀ ਗੱਲ ਜਿਹੜੀ ਹੈ ਉਹਨਾਂ ਦੇ ਮੂੰਹ ਚੋਂ ਨਿਕਲੀ ਹੈ ਕਿ ਅੱਜ ਇੰਡੀਆ ਵਿੱਚ, ਪੰਜਾਬ 'ਚ ਕੋਈ ਵੀ ਮਿਨੋਰਟੀ ਜਿਹੜੀ ਹੈ ਉਹ ਉਹਦੀ ਕੋਈ ਸੁਰੱਖਿਆ ਨਹੀਂ, ਔਰ ਖਾਸ ਕਰਕੇ ਸਿੱਖਾਂ ਦੀ ਤੇ ਪੱਗ ਵੇਖ ਕੇ ਲੋਕਾਂ ਨੂੰ ਅੱਗ ਲੱਗ ਜਾਂਦੀ ਹੈ, ਇਹਨਾਂ ਸਰਕਾਰਾਂ ਨੂੰ, ਇਹਨਾਂ ਏਜੰਸੀਆਂ ਨੂੰ। ਤੇ ਜਿਹੜਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਅੱਜ ਪੰਜਾਬ ਇੱਥੇ ਦਿੱਲੀ ਤੱਕ ਸਾਡਾ ਰਾਜ ਰਾਜ ਹੋਣਾ ਸੀ ਪਾਕਿਸਤਾਨ ਵਾਲਿਆਂ ਦਾ, ਜੇ ਕਿਤੇ ਇਹ ਸਿੱਖ ਨਾ ਹੁੰਦੇ, ਜੇ ਪੰਜਾਬੀ ਨਾ ਹੁੰਦੇ, ਜੇ ਦਸਤਾਰਾਂ ਵਾਲੇ ਨਾ ਹੁੰਦੇ। ਪਰ ਅੱਜ ਕਿਤੇ ਕੜੇ ਬੰਦ, ਕਿਤੇ ਆਹ ਬੰਦ, ਇਹ ਸਾਰਾ ਕੁਝ ਕਿਉਂ ਹੈ? ਇਹ ਸਾਰਾ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਸਿੱਖਾਂ ਦੀ ਨਸਲਕੁਸ਼ੀ ਸ਼ੁਰੂ ਕੀਤੀ ਗਈ, ਜਦੋਂ ਦਿੱਲੀ ਦੀਆਂ ਗਲੀਆਂ ਵਿੱਚ ਜਿਹੜਾ ਪੰਜਾਬੀ ਵੇਖਿਆ, ਜਿਹੜਾ ਸਿੱਖ ਵੇਖਿਆ, ਉਹਨੂੰ ਖਤਮ ਕਰ ਦਿੱਤਾ ਗਿਆ। ਇਹ ਨਸਲਕੁਸ਼ੀ ਜਿਹੜੀ ਸੀ ਇਹ ਉੱਥੋਂ ਹੀ ਸ਼ੁਰੂ ਹੋਈ ਹੈ। ਮੈਂ ਸਮਝਦੀ ਹਾਂ ਕਿ ਇਹ ਵਿਰੋਧੀ ਧਿਰ 'ਚ ਬੈਠੇ ਨੇ ਰਾਹੁਲ ਗਾਂਧੀ, ਉੱਥੇ ਆਵਾਜ਼ ਪੈਦਾ ਕਰਨ ਕਿ ਆਓ ਸਾਰੀ ਸੈਂਟਰ ਵੱਲੋਂ ਅਸੀਂ ਮਾਫੀ ਮੰਗੀਏ, ਸੈਂਟਰ ਸਰਕਾਰ ਮਾਫੀ ਮੰਗੇ ਜੋ ਸਿੱਖਾਂ ਨਾਲ ਵਾਅਦੇ ਕੀਤੇ ਸੀ, ਜੋ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਸੀਗਾ। ਜੇ ਉਹਨਾਂ ਦੇ ਅੰਦਰ ਦਰਦ ਹੈ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਵਿਰੋਧੀ ਧਿਰ ਵਿੱਚ ਖੜੇ ਹੋ ਕੇ ਕਿ ਆਓ ਸਾਰੇ ਸੈਂਟਰ ਸਰਕਾਰ, ਅਸੀਂ ਸਰਕਾਰ ਵੱਲੋਂ ਹੀ ਹੋਇਆ ਸੀ ਨਾ, ਅੱਗੇ ਮਿਲਟਰੀ ਚੜੀ ਸੀ ਅਕਾਲ ਤਖਤ ਤੇ ਸਰਕਾਰ ਵੱਲੋਂ ਹੋਈ ਸੀ ਨਾ, ਤੇ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਮੇਰੇ ਦਾਦੀ ਨੇ ਜੋ ਕੀਤਾ, ਮੇਰੇ ਬਾਪ ਨੇ ਜੋ ਕੀਤਾ, ਉਹ ਬਹੁਤ।